ਆਪਣੇ ਤੋਂ ਤੁਸੀਂ ਜੁਲਾਈ 21 ਦਾ ਸੁਣਿਆ ਹੀ ਹੋਣਾ ਵੀ ਆਪਣੇ ਜਿਹੜੇ Canada ਦੇ
ਹਾਂਜੀ, ਜੁਲਾਈ 21 ਨੂੰ ਆਪਣੇ ਜਿਹੜੇ ਆ ਨੈਕਸਟ ਮੀਟਿੰਗ ਹੈਗੀ ਆ। ਕਿਉਂਕਿ ਮੈਂ ਨਾ ਕਾਫੀ ਅਸਲ ਦੇ ਵਿੱਚ since I got back like ਦੋ ਮੈਨੂੰ ਵੀਕ ਕੁ ਹੋਇਆ, ਤੇ ਜਦੋਂ ਤੁਸੀਂ ਆਮ ਹੁਣ ਬਿਜ਼ਨੈਸਿਸ ਨਾਲ ਵੀ ਗੱਲ ਕਰ ਰਹੇ ਹੋ, ਚਾਹੇ ਛੋਟਾ ਦੁਕਾਨਦਾਰ ਆ, ਚਾਹੇ ਵੱਡਾ ਦੁਕਾਨਦਾਰ ਆ, ਉਹ ਸਾਰੇ ਸਟਰਗਲ ਕਰ ਰਹੇ ਆ ਕੁਝ ਖਾਸ ਕਰਕੇ।
ਹਾਂਜੀ ਸਰ
ਜਿਵੇਂ ਹੁਣ ਮੇਰੀ ਥੋੜ੍ਹੀ ਗੱਲਬਾਤ ਹੋਈ ਫਰਨੀਚਰ ਸਟੋਰਸ ਵਾਲਿਆਂ ਨਾਲ, ਹਨਾ, ਤਾਂ ਉਹ ਕਹਿੰਦੇ ਵੀ tariffs ਦੇ ਕਰਕੇ ਸਾਨੂੰ ਇੰਨੀ ਕੁ ਮੁਸ਼ਕਿਲ ਹੋ ਚੁੱਕੀ ਹੈ ਵੀ ਅਸੀਂ ਸਮਾਨ ਨਹੀਂ ਖਰੀਦ ਰਹੇ, ਕਿਉਂਕਿ ਸਾਡੇ ਤੋਂ ਬੌਂਡ ਸਾਈਨ ਕਰਵਾਏ ਹੋਏ ਆ ਵੀ ਜੇ ਇਨ ਕੇਸ ਇਹ ਟੈਰਿਫ ਲੱਗਦੇ ਆ ਤਾਂ you have to pay this amount of money, right?
ਜੀ ਯਾ
ਤਾਂ ਉਹ ਕਹਿੰਦੇ ਵੀ ਹੁਣ ਅਸੀਂ ਕਰੀਏ ਕੀ ਸਿਚੁਏਸ਼ਨ ਦੇ ਵਿੱਚ, ਅਸੀਂ ਮਾਲ ਚੱਕ ਨਹੀਂ ਸਕਦੇ ਤੇ ਅਸੀਂ ਜੇ ਮਹਿੰਗਾ ਚੱਕ ਲੈਂਦੇ ਆ, ਜੇ ਹੁਣ ਕੋਈ ਚੀਜ਼ ਅਸੀਂ 1100 ਦੀ ਲੈਂਦੇ ਸੀ, ਅਸੀਂ 1400 ਦੀ ਵੇਚਦੇ ਸੀ, ਤਾਂ ਹੁਣ ਅਸੀਂ 1700 ਦੀ ਲੈ ਕੇ 1400 ਦੀ ਨਹੀਂ ਵੇਚ ਸਕਦੇ। ਪਰ ਜਿਹੜੇ ਫਿਕਸ ਕਾਸਟ ਹੈਗੇ ਨੇ, ਖਾਸ ਕਰਕੇ ਜਦੋਂ ਤੁਸੀਂ ਛੋਟੇ ਬਿਜ਼ਨੈਸਿਸ ਦੀ ਗੱਲ ਕਰਦੇ ਹੋ, ਫਿਕਸ ਕਾਸਟ ਤਾਂ ਸਾਰਿਆਂ ਦੇ ਸੇਮ ਨੇ।
ਨਹੀਂ
ਉਹ ਤਾਂ ਹਰ ਇੱਕ ਮਹੀਨੇ ਤੁਹਾਨੂੰ ਜਿਹੜਾ ਰੈਂਟ ਆ, TMI ਤੁਹਾਡਾ ਦੇਣਾ ਹੀ ਪੈਂਦਾ ਆ, ਰਾਈਟ?
ਜੀ
ਫਿਰ ਉਹ ਕਹਿੰਦੇ ਇੱਦਾਂ ਦੀ ਇਕੋਨਮੀ 'ਚ ਅਸੀਂ ਪੈਸੇ ਕਿੱਦਾਂ ਬਣਾਵਾਂਗੇ, ਅਸੀਂ ਕਿੱਦਾਂ ਚੱਲੂਗੀ ਸਾਈਕਲ, ਹਨਾ? ਕਿਉਂਕਿ ਉਹ ਸਾਰੀ ਕਾਫੀ ਚੀਜ਼ਾਂ ਹੁਣ ਰੀਅਲ ਅਸਟੇਟ ਨਾਲ ਵੀ ਜੁੜੀਆਂ ਹੋਈਆਂ ਨੇ, ਰਾਈਟ?
ਜੀ
ਹੁਣ ਰੀਅਲ ਅਸਟੇਟ ਦੇ ਹਾਲਾਤ ਇੱਦਾਂ ਦੇ ਵੀ ਜਿਹੜੀਆਂ ਲਿਸਟਿੰਗਸ ਹੈਗੀਆਂ, ਆਪਾਂ ਬਹੁਤ ਸਮੇਂ ਤੋਂ ਇਹ ਗੱਲਾਂ ਕਹਿੰਦੇ ਆ ਰਹੇ ਹਾਂ ਵੀ ਕੋਈ ਅੱਜ ਦੀ ਗੱਲ ਨਹੀਂ ਵੀ ਕਿ ਲਿਸਟਿੰਗਸ ਆਪਾਂ ਪਹਿਲਾਂ ਵੀ ਪ੍ਰੈਡਿਕਟ ਕੀਤੀ ਸੀ ਵੀ ਲਿਸਟਿੰਗਸ ਉੱਪਰ ਜਾਣਗੀਆਂ। ਹੁਣ ਲਿਸਟਿੰਗਸ ਉੱਪਰ ਜਾਣ ਲੱਗ ਗਈਆਂ ਭਾਜੀ ਰੀਅਲ ਅਸਟੇਟ ਦੀ, ਜੇ ਮੈਂ ਤੁਹਾਡੇ ਨਾਲ ਗੱਲਬਾਤ ਥੋੜ੍ਹੀ ਜਿਹੀ ਕਰਾਂ। ਪਰ ਉਹਦੇ ਨਾਲ ਹੁਣ ਪ੍ਰਾਈਸ ਪ੍ਰੈਸ਼ਰ ਪੈਣ ਲੱਗ ਗਿਆ। ਅੱਗੇ ਲੋਕੀ ਦੇਖ ਰਹੇ ਸੀ ਵੀ ਅੱਜ ਵੇਚੀਏ, ਕੱਲ੍ਹ ਵੇਚੀਏ, ਹੁਣ ਲੋਕਾਂ ਦੀ ਮਜਬੂਰੀ ਬਣ ਚੁੱਕੀ ਹੈ ਕਈ ਥਾਂ ਦੇ ਉੱਤੇ। ਜਦੋਂ ਤੁਸੀਂ ਰੈਂਟਲ ਪ੍ਰਾਪਰਟੀਆਂ ਦੀ ਗੱਲ ਕਰਦੇ ਹੋ, ਹੁਣ ਸਟੂਡੈਂਟਸ ਘੱਟ ਗਏ ਆ, ਇਮੀਗ੍ਰੇਸ਼ਨ ਇਹਨਾਂ ਨੇ ਬੰਦ ਕਰਤੀ ਆ, ਉਹਦੇ ਕਰਕੇ ਹੁਣ ਰੈਂਟ ਵੀ ਘੱਟ ਗਿਆ। ਮੈਂ ਹੁਣ ਸਾਡੀ ਕਲੋਜ਼ਿੰਗ ਸੀਗੀਆਂ ਇਸ ਮੰਥ ਦੇ middle month and last week month. ਹੁਣ ਜਿਨ੍ਹਾਂ ਨੇ ਘਰ ਬਾਏ ਕੀਤਾ, ਉਹਨਾਂ ਨੇ ਛੋਟਾ ਟਾਊਨ ਹਾਊਸ ਬਾਏ ਕੀਤਾ ਲੰਡਨ ਦੇ ਵਿੱਚ, ਤੇ ਉਹ ਜਿੱਥੋਂ ਛੱਡ ਕੇ ਗਏ ਨੇ ਉਹ $2100 ਪੇ ਕਰਦੇ ਸੀ ਬੇਸਮੈਂਟ ਦਾ।
ਹੂੰ ਹੂੰ
ਹੁਣ ਉਹਨਾਂ ਨੇ $2100 ਛੱਡ ਕੇ ਤੇ ਹੁਣ ਉਹ ਜਿਹੜੀ ਬੇਸਮੈਂਟ ਆ ਉਹ ਪਹਿਲਾਂ ਤਾਂ ਡੇਢ ਮਹੀਨਾ ਖਾਲੀ ਰਹੀ ਤੇ ਹੁਣ ਉਹ ਜਾ ਕੇ 1800 ਦੇ ਉੱਤੇ ਚੜ੍ਹੀ ਆ।
ਜੀ।
ਰਾਈਟ? ਨਹੀਂ ਤਾਂ ਇਹ 25-2500 ਡਾਲਰ ਨੂੰ ਬੇਸਮੈਂਟਾਂ ਬਰੈਂਪਟਨ ਦੇ ਵਿੱਚ ਆਮ ਹੋ ਗਈਆਂ ਸੀਗੀਆਂ, ਰਾਈਟ?
ਨਹੀਂ ਦੇਖੋ ਮਾਵੀ, at the end of the day ਜਿਹੜੀ ਹੈ ਨਾ ਇਹ ਸਾਰੀ ਇਕਨੋਮੀ ਚੱਲੀ ਆ ਜਾਂ ਡੋਨਾਲਡ ਟਰੰਪ ਦੇ ਜਿਹੜੇ ਟੈਰਿਫ ਆਏ ਆ, ਇਹਨੇ ਕੀਤਾ ਮਾਰਕੀਟ ਦੇ ਵਿੱਚ ਅਨਸਰਟਨਟੀ ਬਣਾਤੀ।
ਜੀ।
ਉਹਦੇ ਵਿੱਚ ਜਿਹੜੀਆਂ ਸਪਲਾਈ ਚੇਨਸ ਜਿਹੜੀਆਂ ਪਹਿਲਾਂ ਬਣੀਆਂ ਹੋਈਆਂ ਸੀਗੀਆਂ, ਜਾਂ ਅਸੀਂ ਘਰਾਂ ਦੀਆਂ ਪ੍ਰਾਈਸਾਂ ਦੇਖ ਲਵੇ ਜਾਂ ਘਰ ਦੀ ਜਿਹੜੀ ਕਿੰਨੇ ਘਰ ਮਾਰਕੀਟ ਦੇ ਵਿੱਚ ਆਏ ਆ ਜਾਂ ਰੈਂਟਲ ਪ੍ਰਾਪਰਟੀਆਂ ਕਿੰਨੀਆਂ ਆਈਆਂ, ਉਹ ਜਿਹੜੀਆਂ ਸਪਲਾਈ ਚੇਨ ਆ ਡਿਸਰਪਸ਼ਨ ਹੋ ਗਈ ਮਾਰਕੀਟ ਦੇ ਵਿੱਚ।
ਹਾਂਜੀ। ਜੀ। ਜੀ।
ਸੋ ਅੱਜ ਕੱਲ੍ਹ ਜਿੱਦਾਂ ਹੁਣ ਤੁਸੀਂ ਫਰਨੀਚਰ ਵਾਲੇ ਦੀ ਗੱਲ ਕੀਤੀ ਵੀ ਅਸੀਂ ਸਮਾਨ ਚੱਕੀਏ, ਬਣਾਈਏ, ਸੋਫੇ ਬਣਾਈਏ, ਨਾ ਬਣਾਈਏ, ਸਾਨੂੰ ਜਗ੍ਹਾ ਕੋਈ ਹੋਰ ਨਵੀਂ ਲਈਏ, ਨਾ ਲਈਏ।
ਜੀ। ਜੀ। ਜੀ।
ਜਦ ਤੱਕ ਇਹ ਟੈਕਸ ਜਿਹੜੇ ਆ ਸੈਟਲ ਨਹੀਂ ਹੁੰਦੇ ਨਾ, ਜਦ ਤੱਕ ਆਪਣੀ ਮਾਰਕੀਟ ਦੇ ਵਿੱਚ ਜਾਂ ਜਿਹੜੀ ਸਰਟਨਟੀ ਨਹੀਂ ਮਿਲਦੀ, ਉਹ ਇਹ ਜ਼ਰੂਰੀ ਹੈਗਾ ਵੀ ਸਪੈਸ਼ਲੀ US and Canada ਨੂੰ ਜਿਹੜੀ ਟ੍ਰੇਡ ਡੀਲ ਆ ਇਹ ਇੱਕ ਪਾਸੇ ਸੈਟਲ ਹੋ ਜਾਵੇ।
ਜੀ। ਜੀ। ਜੀ।
ਸੋ ਇੱਕ ਵਾਰੀ ਪਾਸੇ ਸੈਟਲ ਹੋ ਜਾਂਦੇ ਆ, ਫਿਰ ਜਿਹੜੀ ਸਪਲਾਈ ਚੇਨ ਆ ਉਹ ਨਾਰਮਲ ਚੱਲ ਜਾਂਦੀ ਆ।
ਜੀ। ਜੀ।
ਸੋ ਇਸ ਵੇਲੇ ਜਿਹੜੀ ਸਪਲਾਈ ਚੇਨ ਆ ਨਾ, ਇਹ ਸਾਰਾ ਡਿਸਰਪਸ਼ਨ ਕਰ ਰਹੀ ਆ ਮਾਰਕੀਟ ਦੇ ਵਿੱਚ।
ਜੀ।